ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਆ ਚੈਨਲ ਵੈਦਰ ਬਾਈ Saminder ਤੇ। ਮੁੜ ਤੋਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਬਣਨ ਜਾ ਰਹੇ ਨੇ ਮੌਸਮ ਦੇ। ਤਿੰਨ ਜੂਨ ਤੋਂ ਲੈ ਕੇ ਸੱਤ ਜੂਨ ਦੀ ਗੱਲ ਕਰਾਂਗੇ, ਕਿਉਂਕਿ ਗਰਮੀ ਦਾ ਮਾਹੌਲ ਦੁਬਾਰਾ ਤੋਂ ਪੰਜਾਬ ਦੇ ਵਿੱਚ ਹੁਣ ਆਪਣਾ ਰੰਗ ਦਿਖਾਉਂਦਾ ਸ਼ੁਰੂ ਹੋਣ ਜਾ ਰਿਹਾ, ਜਿਹਦੇ ਵਿੱਚ ਮੇਨ ਤੌਰ ਤੇ ਕੜਾਕੇ ਦੀ ਗਰਮੀ ਪੰਜਾਬ ਦੇ ਵਿੱਚ ਪੈਣ ਜਾ ਰਹੀ ਹੈ, ਜਿਹਨੂੰ ਆਪਾਂ ਜੇਠ ਹਾੜ ਦੀ ਗਰਮੀ ਕਹਿੰਦੇ ਆ ਕਿ ਹਾਂ ਵੀ ਜਿਹਦੇ ਵਿੱਚ ਸਾਰਾ ਕੁਛ ਜਲ ਕੇ ਰਾਖ ਹੋ ਜਾਂਦਾ ਹੈ, ਅਜਿਹੀ ਗਰਮੀ ਹੁਣ ਪੈਣ ਜਾ ਰਹੀ ਹੈ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਹੈ, ਕਿਉਂਕਿ ਇਹ ਮੀਂਹ ਹੀ ਇੱਕ ਇਕਲੌਤੀ ਜਗ੍ਹਾ ਚੀਜ਼ ਹੈ ਜਿਹੜੀ ਹੁਣ ਗਰਮੀ ਤੋਂ ਰਾਹਤ ਦਿਲਾ ਸਕਦੀ ਹੈ, ਪਰ ਮੀਂਹ ਦੇ ਚਾਂਸ ਵੀ ਘਟਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਨੇ, ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਤਾਂ ਹੁਣ ਕੜਾਕੇ ਦੀ ਗਰਮੀ ਧੁੱਪ ਪੰਜਾਬ ਨੂੰ ਪ੍ਰਭਾਵਿਤ ਕਰਦੀ ਹੋਈ ਦਿਖਾਈ ਦੇਵੇਗੀ। ਸਾਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਵੀਡੀਓ ਰਾਹੀਂ ਤੇ ਅਲਰਟ ਦੇਖਾਂਗੇ ਮੌਸਮ ਵਿਭਾਗ ਵੱਲੋਂ ਕੀ ਜਾਰੀ ਹੋਏ ਨੇ, ਕਦੋਂ ਕਦੋਂ ਮੀਂਹ ਦੀ ਉਮੀਦ ਹੈ ਤੇ ਕੀ ਚਾਂਸ ਨੇ ਕਿ ਮੀਂਹ ਕਦੋਂ ਹੋਵੇਗਾ ਤੇ ਕਿਸ ਤਰੀਕੇ ਨਾਲ ਗਰਮੀ ਹੁਣ ਆਪਣਾ ਪ੍ਰਕੋਪ ਦਿਖਾਵੇਗੀ। ਹੁਣ ਆਪਾਂ ਮੌਸਮ ਵਿਭਾਗ ਦੇ ਜਾਰੀ ਅਲਰਟ ਦੇਖ ਲੈਂਦੇ ਹਾਂ ਜੀ। ਮੌਸਮ ਵਿਭਾਗ ਦੇ ਜਾਰੀ ਅਲਰਟ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ, ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਵੈਦਰ ਬਾਈ Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕਰਦੇ ਜੀ ਅਲਰਟ ਦੀ। ਅਲਰਟ ਦੇਖਿਆ ਜਾਵੇ ਤਾਂ ਤਿੰਨ ਜੂਨ ਤਿੰਨ ਜੂਨ ਨੂੰ ਹਲਕਾ ਦਰਮਿਆਨਾ ਮੀਂਹ ਦਾ ਅਲਰਟ ਪੰਜਾਬ ਦੇ ਇੱਕ ਟੁੱਟਵੇਂ ਰੂਪ ਵਿੱਚ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਮੌਸਮ ਡਰਾਈ ਹੀ ਬਣਿਆ ਹੋਇਆ, ਜਿਹਦੇ ਵਿੱਚ ਅਲਰਟ ਜਾਰੀ ਹੋਏ ਨੇ। ਤਾਂ ਅਲਰਟ ਤੁਸੀਂ ਦੇਖੋਗੇ ਤਾਂ ਇਹ ਅਲਰਟ ਹੈ ਜੀ, ਥੰਡਰਸਟਾਰਮ ਲਾਈਟਨਿੰਗ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਹਵਾਵਾਂ ਦਾ ਅਲਰਟ ਜਾਰੀ ਹੋ ਚੁੱਕਿਆ, ਜਿਸ ਦੇ ਵਿੱਚ ਪੰਜਾਬ ਦੇ ਟੁੱਟਵੇਂ ਰੂਪ ਦੇ ਵਿੱਚ ਹਲਕਾ ਦਰਮਿਆਨਾ ਮੀਂਹ, ਗਰਜ ਚਮਕ, ਬੂੰਦਾਬਾਂਦੀ ਸਾਨੂੰ ਤਿੰਨ ਤਰੀਕ ਨੂੰ ਦੇਖਣ ਨੂੰ ਮਿਲੇਗੀ, ਜਿਹਦੇ ਵਿੱਚ ਖਾਸ ਤੌਰ 'ਤੇ ਦੁਆਬੇ ਦਾ ਇਲਾਕਾ ਸ਼ਾਮਲ ਹੈ, ਜਿਹਦੇ ਵਿੱਚ ਥੋੜ੍ਹਾ ਬਹੁਤਾ ਮਾਝੇ ਦੀ ਬੈਲਟ ਵੀ ਆਉਂਦੀ ਦਿਖਾਈ ਦੇ ਰਹੀ ਹੈ। ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਅੰਮ੍ਰਿਤਸਰ, ਤਰਨਤਾਰਨ, ਫਿਰ ਅੱਗੇ ਹੁਸ਼ਿਆਰਪੁਰ ਤੋਂ ਨਵਾਂਸ਼ਹਿਰ ਤੋਂ ਅੱਗੇ ਅਗਰ ਆ ਜਾਈਏ ਆਪਾਂ ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਲੁਧਿਆਣਾ ਅਤੇ ਮੋਗੇ ਦਾ ਕੁਛ ਕੁ ਇਲਾਕਾ, ਅਤੇ ਅਗਰ ਗੱਲ ਕੀਤੀ ਜਾਵੇ ਤਾਂ ਕਪੂਰਥਲਾ, ਜਲੰਧਰ ਵਿੱਚ ਵੀ ਥੋੜ੍ਹੀ ਹਲਚਲ ਇਸ ਦੀ ਹੁੰਦੀ ਦਿਖਾਈ ਦੇ ਸਕਦੀ ਹੈ ਤਿੰਨ ਤਰੀਕ ਨੂੰ, ਜਿਹਦੇ ਵਿੱਚ ਚਾਲੀ ਤੋਂ ਪੰਜਾਹ ਕਿਲੋਮੀਟਰ ਦੀ ਤੇਜ਼ ਹਵਾਵਾਂ, ਧੂੜ ਭਰੀ ਹਵਾ ਚੱਲ ਸਕਦੀ ਹੈ, ਨਾਲ ਹਵਾ ਦੇ ਬੂੰਦਾਬਾਂਦੀ ਵੀ ਹੋਵੇਗੀ। ਟੁੱਟਵੇਂ ਰੂਪ ਦੇ ਵਿੱਚ ਕਿਸੇ ਕਿਸੇ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਅਜਿਹਾ ਨਹੀਂ ਹੈ ਕਿ ਚਾਰੇ ਪਾਸੇ ਪੂਰੇ ਇਲਾਕੇ ਵਿੱਚ ਹੀ ਮੀਂਹ ਹੋਵੇਗਾ, ਕਿਸੇ ਕਿਸੇ ਇਲਾਕੇ ਵਿੱਚ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਅਤੇ ਉਸ ਤੋਂ ਬਾਅਦ ਚਾਰ, ਪੰਜ, ਛੇ ਅਤੇ ਸੱਤ ਤਰੀਕ ਤੱਕ ਲਗਾਤਾਰ ਮੌਸਮ ਡਰਾਈ ਹੈ, ਖੁਸ਼ਕ ਮੌਸਮ ਹੈ, ਉੱਤਰ ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ। ਅਤੇ ਤੁਹਾਨੂੰ ਪਤਾ ਹੀ ਹੈ ਜਦੋਂ ਪੱਛਮੀ ਹਵਾ ਦੀ ਵਾਪਸੀ ਹੁੰਦੀ ਹੈ ਤਾਂ ਮੌਸਮ ਖੁਸ਼ਕ ਹੋ ਜਾਂਦਾ ਹੈ, ਡਰਾਈ ਹੋ ਜਾਂਦਾ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲਦਾ ਦਿਨ ਦੇ ਸਮੇਂ। ਹੁਣ ਦਿਨ ਦੇ ਸਮੇਂ ਉਮੀਦ ਲੱਗ ਰਹੀ ਹੈ ਕਿ ਤਾਪਮਾਨ ਚੁਤਾਲੀ ਪੰਤਾਲੀ ਡਿਗਰੀ ਤੱਕ ਜਾਣ ਦੀ ਉਮੀਦ ਹੈ। ਲੂ ਵਰਗੇ ਹਾਲਾਤ ਬਣ ਸਕਦੇ ਨੇ, ਕਿਉਂਕਿ ਜਦੋਂ ਪੱਛਮੀ ਹਵਾ ਚੱਲਦੀ ਹੈ ਤਾਂ ਮੌਸਮ ਖੁਸ਼ਕ ਹੋਣ ਦੇ ਕਾਰਨ ਲੂ ਦੇ ਹਾਲਾਤ ਬਣ ਜਾਂਦੇ ਨੇ। ਪੂਰਬ ਦੀ ਹਵਾ ਵੀ ਚੱਲੇਗੀ ਅਤੇ ਪੂਰਬ ਦੀ ਹਵਾ ਦੇ ਵਿੱਚ ਜਦੋਂ ਮੌਸਮ ਆਪਣਾ ਰੰਗ ਫੜੇਗਾ ਤਾਂ ਲੂ ਦੇ ਕਾਰਨ ਥੋੜ੍ਹੇ ਬਹੁਤੇ ਹੁੰਮਸ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ।
ਬਾਕੀ ਇਹ ਜਿਹੜੇ ਮੌਸਮ ਦੇ ਹਾਲਾਤ ਹੁੰਦੇ ਨੇ, ਸਮੇਂ-ਸਮੇਂ ਸਿਰ ਚੇਂਜ ਹੁੰਦੇ ਰਹਿੰਦੇ ਨੇ, ਤਾਂ ਹੀ ਤੁਹਾਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਅਪਡੇਟਸ ਲਗਾਤਾਰ ਲੈਂਦੇ ਰਹੋਗੇ ਤਾਂ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇਗੀ। ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਹਲਚਲ ਅਗਰ ਆਉਂਦੀ ਹੈ ਤਾਂ ਉਹ ਜਾਣਕਾਰੀ ਵੀ ਤੁਹਾਡੇ ਤੱਕ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather by Saminder ਤੇ, ਅਗਲੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਲੈ ਕੇ, ਧੰਨਵਾਦ ਜੀ।